ਲੋਕਤੰਤਰ ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ। ਰਾਜਾ ਵੜਿੰਗ ਆਪਣੀ ਸਥਿਤੀ ਸਪਸ਼ਟ ਕਰਨ, ਕਿਉਂਕਿ ਜੇ ਚੰਡੀਗੜ੍ਹ ਅੱਜ ਤੱਕ ਪੰਜਾਬ ਨੂੰ ਨਹੀਂ ਮਿਲਿਆ ਤੇ ਉਹ ਕਾਂਗਰਸ ਦੀ ਬਦੌਲਤ ਹੀ ਹੈ। ਪੰਜਾਬ ਨੂੰ ਉਹਦੀ ਰਾਜਧਾਨੀ ਮਿਲਣੀ ਚਾਹੀਦੀ। ਚੰਡੀਗੜ੍ਹ ਪੰਜਾਬ ਦੇ ਪਿੰਡਾਂ 'ਚੋਂ ਬਣਿਆ, ਇਸ ਲਈ ਹੱਕ ਪੰਜਾਬ ਦਾ।
ਲੋਕ ਸਭਾ ਸੀਟ ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ ਲਖਬੀਰ ਸਿੰਘ ਲੋਧੀਨੰਗਲ ਨੇ ਅਲੀਵਾਲ ਵਿੱਚ ਕਰਵਾਈ ਇੱਕ ਵਿਸ਼ਾਲ ਚੋਣ ਮੀਟਿੰਗ, ਜੋ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਇਸ ਰੈਲੀ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੇ ਵਿਰੋਧੀ ਪਾਰਟੀਆਂ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਦੇਖੋ, ਮੈਂ ਆਲਰੇਡੀ ਇਸ ਗੱਲ ਬਾਰੇ ਟਵੀਟ ਕਰਕੇ ਇਸ ਨੂੰ ਕਲੀਅਰਲੀ ਕੰਡੈਮ ਵੀ ਕੀਤਾ ਔਰ ਮੈਂ ਚਾਹੂੰਗਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਔਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਆਪਣੀ ਸਥਿਤੀ ਸਪਸ਼ਟ ਕਰਨ, ਕਿਉਂਕਿ ਜੇ ਚੰਡੀਗੜ੍ਹ ਅੱਜ ਤੱਕ ਪੰਜਾਬ ਨੂੰ ਨਹੀਂ ਮਿਲਿਆ ਤੇ ਉਹ ਕਾਂਗਰਸ ਦੀ ਬਦੌਲਤ ਹੀ ਹੈ। ਇੰਦਰਾ ਗਾਂਧੀ ਨੇ ਪਹਿਲਾਂ ਵੀ ਇਹ ਵਾਅਦਾ ਕਰਕੇ ਉਸ ਵਾਅਦੇ ਤੋਂ ਬੈਕਟਰੈਕ ਕੀਤੀ ਹੈ, ਰਾਜੀਵ ਗਾਂਧੀ ਨੇ ਵੀ ਕੀਤਾ ਔਰ ਅੱਜ ਕਾਂਗਰਸ ਦੁਬਾਰਾ ਤੋਂ ਉਹੀ ਕੰਮ ਕਰ ਰਹੀ ਹੈ ਜੋ ਪਹਿਲਾਂ ਗਾਂਧੀ ਪਰਿਵਾਰ ਨੇ ਕੀਤਾ।
ਪਿੱਛੋਂ ਹਿਲਾਉਣ ਡਿਆ ਪਿੱਛੋਂ। ਯਾਰ ਹਿਲਾਓ ਨਾ।
ਸੋ ਮੇਰੀ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਔਰ ਪੰਜਾਬ ਦੀ ਰਾਜਧਾਨੀ ਨੂੰ ਲੈ ਕੇ ਜੋ ਕਾਂਗਰਸ ਤੇ ਭਾਜਪਾ ਨੇ ਜੋ ਇਸ ਮਸਲੇ ਤੇ ਵਿਤਕਰੇ ਕਰ ਰਹੇ ਆ, ਉਹਦੇ ਨਾਲ ਅਸੀਂ ਨਹੀਂ ਸਹਿਮਤ ਹਾਂ। ਪੰਜਾਬ ਨੂੰ ਉਹਦੀ ਰਾਜਧਾਨੀ ਮਿਲਣੀ ਚਾਹੀਦੀ। ਚੰਡੀਗੜ੍ਹ ਪੰਜਾਬ ਦੇ ਪਿੰਡਾਂ 'ਚੋਂ ਬਣਿਆ, ਇਸ ਲਈ ਹੱਕ ਪੰਜਾਬ ਦਾ ਔਰ ਕਾਂਗਰਸ ਆਪਦੀ ਸਥਿਤੀ ਇਹਦੇ ਤੇ ਜ਼ਰੂਰ ਸਪਸ਼ਟ ਕਰੇ। ਇਸ ਲਈ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਲੋਕਤੰਤਰ ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ ਔਰ ਪੰਜਾਬੀਆਂ ਨੇ ਹਮੇਸ਼ਾ ਵੱਧ ਚੜ੍ਹ ਕੇ ਦੇਸ਼ ਵਾਸਤੇ ਔਰ ਸੰਵਿਧਾਨ ਵਾਸਤੇ ਵਡਮੁੱਲੀਆਂ ਕੁਰਬਾਨੀਆਂ ਦਿੱਤੀਆਂ ਨੇ। ਇਸ ਲਈ ਲੋਕ ਲੜਾਈ ਲੜਨ ਲਈ ਤਿਆਰ ਨੇ ਔਰ ਇਹ ਦਿੱਲੀ ਦੀ ਸਰਕਾਰ ਨੂੰ, ਦਿੱਲੀ ਦੀਆਂ ਦੋਵੇਂ ਸਰਕਾਰਾਂ, ਝੂਠ ਦੀਆਂ ਸਰਕਾਰਾਂ ਨੂੰ ਸਬਕ ਸਿਖਾਉਣ ਲਈ ਤਿਆਰ।